ਗਰੀਬ ਮੋਟਰ ਮਕੈਨਿਕ ਪਿਤਾ ਸੁਰਿੰਦਰ ਸਿੰਘ ਦੀ ਵੱਡੀ ਧੀ, ਲਾਡਲੀ ਧੀ ਹਰਪ੍ਰੀਤ ਨੇ ਆਪਣੇ ਮਾਪਿਆਂ ਦਾ ਅਤੇ ਸ਼ਹਿਰ ਦਾ ਨਾਮ ਹੀ ਰੋਸ਼ਨ ਕਰ ਦਿੱਤਾ। ਜੀ ਹਾਂ ਦੋਸਤੋ, ਬਸੀ ਪਠਾਣਾ ਦੇ ਮੁਹੱਲਾ ਬੈਰਲਪੁਰਾ ਦੀ ਰਹਿਣ ਵਾਲੀ ਇੱਕ 17 ਸਾਲ 8 ਮਹੀਨੇ ਦੀ ਹਰਪ੍ਰੀਤ ਕੌਰ, ਜੋ ਕਿ ਭਲੇ ਹੀ ਸਮੇਂ ਸੰਸਾਰ ਵਿੱਚ ਨਹੀਂ ਹੈ, ਪਰ ਉਸ ਦੀਆਂ ਦਾਨ ਕੀਤੀਆਂ ਦੋ ਕਿਡਨੀਆਂ ਅਤੇ ਲੀਵਰ ਹੁਣ ਵੀ ਤਿੰਨ ਲੋਕਾਂ ਨੂੰ ਨਵੀਂ ਜ਼ਿੰਦਗੀ ਦੇ ਰਹੀ ਹੈ। ਇਸ ਮੌਕੇ ਤੇ ਪਿਤਾ ਸੁਰਿੰਦਰ ਸਿੰਘ ਦੱਸਿਆ ਕਿ ਚਾਰ ਭੈਣ ਭਰਾਵਾਂ ਵਿੱਚੋਂ ਸਭ ਤੋਂ ਵੱਡੀ ਉਸਦੀ ਬੇਟੀ ਹਰਪ੍ਰੀਤ ਕੌਰ BCA ਕਰ ਰਹੀ ਸੀ। ਹਾਲਾਂਕਿ ਉਹ ਅੱਜ ਦੁਨੀਆ ਵਿੱਚ ਨਹੀਂ ਹੈ, ਪਰ ਉਸਨੇ ਆਪਣੀਆਂ ਕਿਡਨੀਆਂ ਅਤੇ ਲੀਵਰ ਦਾਨ ਕਰਕੇ ਸਾਡੇ ਪਰਿਵਾਰ ਦਾ ਨਾਮ ਰੋਸ਼ਨ ਕਰ ਦਿੱਤਾ ਹੈ। ਮੈਨੂੰ ਉਸਦੀ ਰੂਹ ਤੇ ਮਾਣ ਹੈ। Aone Punjabi TV ਲਈ ਬਸੀ ਪਠਾਣਾ ਤੋਂ ਸਾਹਿਬ ਮੜਕਨ ਦੀ ਰਿਪੋਰਟ।
ਤੇ ਵੀਰ ਜੀ, ਕੀ ਨਾਮ ਸੀ ਆਪਣੇ ਬੱਚੇ ਦਾ?
ਇਹ ਜੋ ਗੱਲ ਜੀ।
ਬੱਚੇ ਦਾ ਨਾਮ ਹਰਪ੍ਰੀਤ ਕੌਰ ਤਾ ਜੀ।
ਵੀਰ ਜੀ, ਅੱਜ ਤੁਹਾਡੇ ਮਤਲਬ ਕਿ ਬੱਚੇ ਦੇ ਤੁਸੀਂ ਕਿੱਡਾ ਅਹਿਮ ਫੈਸਲਾ ਲਿਆ, ਹਰ ਕੋਈ ਤੁਹਾਡੀ ਉਸਤਤ ਕਰ ਰਿਹਾ, ਕੀ ਫੈਸਲਾ ਸੀ ਤੁਹਾਡਾ?
ਫੈਸਲਾ ਤਾਂ ਮੇਰਾ ਤਾਂ ਇਹੀ ਜੀ, ਬਸ ਜੀ ਬੱਚੇ ਮੇਰੇ ਚਲੇ ਗਏ ਤਾਂ ਜੀ ਵੀ ਕਿਸੇ ਦੇ ਜੋ ਅੰਗ ਨੇ ਜੀ, ਉਹ ਤਿੰਨ ਚੀਜ਼ਾਂ, ਤਿੰਨ ਜੋ ਪਾਰਟਸ ਬਚਾ ਲਏ, ਤਿੰਨ ਚੀਜ਼ਾਂ ਦੇ ਬੱਚੇ ਦੇ ਜੋ ਉਹ ਆ, ਤਿੰਨ ਜਾਨਾਂ ਬਚਾ ਚੁੱਕੇ ਹੋਏ।
ਕੀ ਕੀ ਕਿਵੇਂ ਕੀਤਾ ਜਿਵੇਂ?
ਜਿਵੇਂ ਜੀ ਆਪਣਾ ਹੋ ਗਿਆ ਜੀ, ਇੱਕ ਤਾਂ ਪੈਂਕਰੀਅਸ ਹੋ ਗਿਆ, ਇੱਕ ਕਿਡਨੀ ਹੋ ਗਈ, ਲੀਵਰ ਹੋ ਗਿਆ ਜੀ।
ਕਿਡਨੀ,
ਹਾਂਜੀ।
ਇਹ ਕਿਹਨੂੰ ਦਿੱਤੀਆਂ ਅੱਗੇ ਜਿਹੜਾ ਬੰਦਾ?
ਅੱਗੇ ਨੂੰ ਆਪਾਂ ਨੂੰ ਪਤਾ ਨਹੀਂ ਜੀ ਕਿਹਨੂੰ ਦਿੱਤੇ ਜੀ ਇਹਨਾਂ ਨੇ ਜੀ।
ਕਿਹਦੇ ਰਾਹੀਂ ਕਿਹਦੇ ਰਾਹੀਂ ਦਿੱਤੀਆਂ ਤੁਸੀਂ?
ਹਾਂਜੀ,
ਡਾਕਟਰ,
ਕਿਹੜੇ ਕਿਹੜੇ ਹਸਪੀਟਲ?
ਇਹ ਡਾਕਟਰ ਰਾਹੀਂ ਦਿੱਤੇ ਜੀ, ਇਹ PGI ਤੋਂ ਦਿੱਤੇ, ਹਾਂਜੀ।
ਪੀਜੀਆਈ, ਪੀਜੀਆਈ
ਤੁਹਾਡੇ ਜ਼ਿਹਨ 'ਚ ਕਿਵੇਂ ਆਇਆ ਇਹ ਕੁਛ?
ਮੇਰੇ ਤਾਂ ਜੀ ਬਸ ਸ਼ੁਰੂ ਤੋਂ ਇੱਕ ਹੀ ਤਾ ਜੀ, ਮੈਂ ਕਿਸੇ ਦੇ, ਮੈਂ ਵੀ ਆਪ ਮੈਂ ਸੋਚਿਆ ਜੀ ਆਪਣੇ, ਮੈਂ ਵੀ ਜਾਂ ਕੱਲ੍ਹ ਨੂੰ ਜੇ ਮੈਨੂੰ ਵੀ ਰੱਬ ਨਾ ਕਰੇ ਕੁਛ ਹੋ ਜਾਵੇ, ਮੈਨੂੰ ਵੀ, ਮੈਂ ਵੀ ਲਿਖ ਕੇ ਲਿਆਉਂਗਾ ਜੀ ਇਹ ਕਿ ਮੈਂ ਵੀ ਆਪਣਾ ਜੀ ਕਿਸੇ ਦੇ ਜੀਅ ਦੇ ਅੰਗ ਕੰਮ ਆਉਣ।
ਦੰਦ ਵੀ ਆਪਣਾ ਅੰਗ ਦਾਨ ਕਰ ਸਕਦੇ ਹਾਂ।
ਬੱਚਾ ਕਿੱਡਾ, ਕਿੰਨੀ ਉਮਰ ਦਾ ਸੀ ਤੁਹਾਡਾ?
ਬੱਚਾ ਮੇਰਾ 17.5 ਸਾਲ ਦਾ,
ਕੀ ਕਰਦਾ ਸੀ, ਪੜ੍ਹਾਈ ਕਾਹਦੀ ਕਰ ਕਾਹਦੀ?
ਪੜ੍ਹਾਈ ਵੀ ਕਰਦਾ ਜੀ, BC ਕਰਦਾ ਜੀ।
ਹੋਇਆ ਕੀ ਸੀ, ਇੰਸੀਡੈਂਟ ਕਿਵੇਂ ਹੋਇਆ ਸੀ?
ਐਸੇ ਉੱਪਰ ਕੋਠੇ 'ਤੇ ਗਏ ਤੇ ਜੀ, ਉਹ ਕੱਪੜੇ ਉਤਾਰਨ ਗਏ, ਕੱਪੜੇ ਉਤਾਰਨ ਲੱਗੇ ਜੀ, ਨਾਲੇ ਪੈਰ ਸਲਿੱਪ ਕਰ ਗਿਆ ਜੀ, ਨੀਚੇ ਗਿਰ ਗਏ ਤੇ ਜੀ।
ਕੱਪੜੇ ਤਾਰਨ ਗਏ,
ਕੰਮ ਕੀ ਕਰਦੇ ਤੁਸੀਂ?
ਮਕੈਨਿਕ ਦਾ ਕੰਮ ਕਰਦੇ ਆਪਾਂ ਜੀ,
ਲੇਬਰ ਦਾ ਹੀ ਕੰਮ
ਲੇਬਰ ਦੇ ਕੰਮ।
ਲੇਬਰ ਦੇ ਵਿੱਚ, ਲੇਬਰ 'ਚ ਆ ਗਏ ਜੀ।
ਕੋਈ ਮੰਗ ਕੀਤੀ ਤੁਸੀਂ ਜਾਂ ਕਰਨਾ ਚਾਹੋਗੇ?
ਨਹੀਂ ਜੀ, ਆਪਾਂ ਨੇ ਕੁਛ ਮੰਗ ਨਹੀਂ ਕਰਨੀ।
ਨਹੀਂ, ਕੋਈ ਮੰਗ ਨਹੀਂ ਕੀਤੀ।
ਨਹੀਂ ਨਹੀਂ, ਅਸੀਂ ਸਾਨੂੰ ਕੋਈ ਸਾਡੀ ਕੋਈ ਮੰਗ ਨਹੀਂ ਹੈਗੀ ਜੀ।
ਸਾਨੂੰ ਕੋਈ ਮੰਗ ਨਹੀਂ, ਸਾਨੂੰ ਕੋਈ ਮੰਗ
ਨਹੀਂ ਜੀ, ਸਾਡਾ ਜੀ ਕੋਈ ਤਿੰਨ ਕੋਈ ਬੱਚਾ ਕੋਈ ਬਚ ਜਾਵੇ, ਕੋਈ ਬੱਚਾ ਦੁਖੀ ਨਾ ਹੋਵੇ ਜੀ, ਸਾਡੀ ਜਾਨ ਬਚ ਗਈ ਕਿਸੇ ਦੀ।
ਕਿਸੇ ਦੀ ਜਾਨ ਬਚ ਜਾਵੇ ਉਹੀ।
ਸਾਡੇ ਨਾ ਅੱਖਾਂ ਸਾਹਮਣੇ ਆਹ ਚੀਜ਼ ਨਾ ਸਾਡੇ।
ਹਾਂਜੀ, ਸਾਡੇ।